ਦੇਸ਼ ਦੀ ਰਾਜਧਾਨੀ ਦਿੱਲੀ ਨੂੰ ਇਸ ਵਕਤ ਧਮਾਕਿਆਂ ਦੀ ਗੂੰਜ ਨੇ ਹਿਲਾ ਕੇ ਰੱਖ ਦਿੱਤਾ। ਹਰ ਵਿਅਕਤੀ ਇਸ ਵਕਤ ਸਹਿਮ ਦੇ ਮਾਹੌਲ ਦੇ ਵਿੱਚ ਆ। ਲੰਘੀ ਰਾਤ ਧਮਾਕੇ ਹੁੰਦੇ ਨੇ, ਜਿਸ ਤੋਂ ਬਾਅਦ ਨਾਲ ਲੱਗਦੇ ਸੂਬੇ ਹਰਿਆਣਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ Punjab Police, Haryana Police high alert SSP ਤੋਂ ਲੈ ਕੇ ਉੱਚ ਅਧਿਕਾਰੀਆਂ ਨੂੰ ਜਾਰੀ ਕਰ ਦਿੱਤਾ ਜਾਂਦਾ। ਪਰ ਇਸੇ ਧਮਾਕੇ ਦੇ ਮਾਮਲੇ ਦੇ ਵਿੱਚ ਹੁਣ ਤੱਕ ਦੀ ਜੋ ਖਬਰ ਆ ਕਿ ਲਾਲ ਕਿਲੇ ਦੇ ਨੇੜੇ ਜਿਹੜਾ ਧਮਾਕਾ ਹੁੰਦਾ, ਦਿੱਲੀ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਆ। ਯੂਏਪੀਏ ਐਕਟ ਅਤੇ ਵਿਸਫੋਟਕ ਐਕਟ ਤਹਿਤ ਮਾਮਲਾ ਦਰਜ ਕੀਤਾ ਜਾਂਦਾ ਤੇ ਇਸੇ ਦੇ ਵਿੱਚ ਖਬਰ ਇਹ ਵੀ ਆ ਕਿ ਤਕਰੀਬਨ 8 ਤੋਂ 10 ਲੋਕਾਂ ਦੀ ਮੌਤ ਹੋਈ ਆ, 20 ਤੋਂ ਵੱਧ ਲੋਕ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਪਰ ਸ਼ੁਰੂਆਤੀ ਜਾਂਚ ਦੇ ਵਿੱਚ ਦਿੱਲੀ ਪੁਲਿਸ ਨੂੰ ਸੁਰਾਗ ਵੀ ਮਿਲਿਆ ਕਿ ਲਾਲ ਕਿਲੇ ਦੇ ਨੇੜੇ ਜਿਹੜਾ ਧਮਾਕੇ ਹੋਈ ਆ, ਇੱਕ ਧਮਾਕੇ ਵਾਲੀ ਕਾਰ ਦੀ ਜਿਹੜੀ ਧਮਾਕੇ ਤੋਂ ਪਹਿਲਾਂ ਦੀ ਫੁਟੇਜ ਸਾਹਮਣੇ ਆ। ਧਮਾਕੇ ਵਾਲੀ ਜਿਹੜੀ ਕਾਰ ਆ, i20 Hyundai ਦੀ ਕਾਰ ਆ, ਕਈ ਵਾਰ ਪਹਿਲਾਂ ਖਰੀਦੀ ਵੇਚੀ ਜਾ ਚੁੱਕੀ ਆ। ਪਰ ਹੁਣ ਸਵਾਲ ਇਹ ਆ ਕਿ ਇਸ ਤੋਂ ਪਹਿਲਾਂ ਕਾਰ ਕੌਣ ਚਲਾ ਰਿਹਾ ਸੀ, ਕਿਸ ਨੇ ਇਹਨੂੰ ਪਾਰਕ ਕੀਤਾ? ਇਹਨਾਂ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਦਿੱਲੀ ਪੁਲਿਸ ਦੁਆਰਾ ਲੱਭੇ ਜਾ ਰਹੇ ਨੇ। ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਕਿ ਇਸ ਕਾਰ ਨੂੰ ਕੌਣ ਚਲਾ ਰਿਹਾ ਸੀ, ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।